ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ, ਤਾਂ ਕਿ ਹਰ ਰੋਜ਼ ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। ਅੱਜ ਆਪਾਂ ਦੋ ਟਰੈਕਟਰ ਲੈ ਕੇ ਆਏ ਬਿਲਕੁਲ ਜਾਇਜ਼ ਰੇਟ ਦੇ ਵਿੱਚ। ਪਹਿਲਾਂ ਗੱਲ ਕਰਦੇ ਹਾਂ ਸਟੈਂਡਰਡ ਟਰੈਕਟਰ ਦੀ। 460 ਬਹੁਤ ਟਰੈਕਟਰ ਦੀ ਡਿਮਾਂਡ ਆ ਬਾਈ, ਸਰਦਈ ਰੰਗ ਦੇ ਵਿੱਚ ਆ ਤੇ ਬਹੁਤ ਘੱਟ ਮਿਲਦੇ ਆ। ਫਰੀਦਕੋਟ ਬਾਈ ਦਾ ਏਰੀਆ, ਬਹੁਤ ਹੀ ਸਾਫ ਸੁਥਰਾ ਘਰ ਦੀ ਬਾਈ ਤੇ ਚੱਲਿਆ ਹੋਇਆ ਟਰੈਕਟਰ ਆ। 2005 ਮਾਡਲ ਆ, ਪ੍ਰੈਸ਼ਰ ਸਟੀਅਰਿੰਗ ਆ, Double clutch ਆ, ਰਿਵਰਸ ਪੀਟੀਓ ਦੇ ਵਿੱਚ ਆ ਜਾਂਦਾ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਪਿਆ। ਬਾਕੀ ਬਾਈ ਵੱਲੋਂ ਫੁੱਲ ਗਾਰੰਟੀ ਆ, ਕਿਤੋਂ ਟੁੱਟ ਭੱਜ ਨਹੀਂ, ਕਿਤੋਂ ਲੀਕ ਨਹੀਂ। ਬਾਕੀ ਤੁਸੀਂ ਫੇਰ ਵੀ ਆਪਦੀ ਤਸੱਲੀ ਵਾਸਤੇ ਬਾਈ ਸਾਰਾ ਟਰੈਕਟਰ ਚੈੱਕ ਕਰਕੇ ਲਿਆ ਕਰੋ ਜੀ। ਤੇ ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ। ਰੇਟ ਮੰਗਿਆ ਬਾਈ ਨੇ 2.5 ਲੱਖ ਰੁਪਈਆ, ਬਾਕੀ ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਹੋ ਜਾਊਗਾ। ਜੇ ਕਿਸੇ ਵੀ ਵੀਰ ਨੇ ਸਟੈਂਡਰਡ ਟਰੈਕਟਰ ਖਰੀਦਣਾ ਤਾਂ ਇੱਕ ਵਾਰ ਬਾਈ ਨਾਲ ਜ਼ਰੂਰ ਸੰਪਰਕ ਕਰਿਓ ਜੀ। ਨੰਬਰ ਹੈਗਾ 97819 ਬਾਈ ਦਾ, 10909 ਬਾਈ ਦਾ ਨੰਬਰ ਹੈ ਜੀ। ਅਗਲਾ ਆਪਾਂ ਗੱਲ ਕਰਦੇ ਹਾਂ, ਅਗਲਾ ਆ ਗਿਆ ਜੀ ਆਪਣੇ ਕੋਲੇ 855 ਨਾਭੀ ਆ ਗਿਆ। ਇਹ 2000 ਪੂਰਾ ਮਾਡਲ ਆ ਤੇ ਗਿੱਦੜਬਾਹਾ ਬਾਈ ਦਾ ਏਰੀਆ। 1,65,000 ਸਿਰਫ ਹੀ ਬਾਈ ਨੇ ਰੇਟ ਮੰਗਿਆ। ਬਹੁਤ ਸਾਫ ਸੁਥਰਾ ਤੇ ਸੋਹਣਾ ਟਰੈਕਟਰ ਪਿਆ। ਹਲਕੀ ਫੁਲਕੀ ਜੀ ਭਾਫ ਬਾਈ ਜੀ ਵੱਜੀ ਹੋਈ ਟਰੈਕਟਰ ਦੇ ਤਕਰੀਬਨ ਸਾਰੇ ਹੀ। ਪੰਜਾਬ ਨੰਬਰ ਆ। ਮਗਰਲੇ ਟਾਇਰ 45 ਪੈਸੇ ਨੇ, ਮੂਹਰਲੇ ਟਾਇਰ 70 ਕੁ ਪੈਸੇ ਪਏ ਨੇ। ਸਰਵਿਸ ਸੁਰਵਿਸ ਟਰੈਕਟਰ ਦੀ ਹੋਈ ਆ, ਨਵੀਂ ਬੈਟਰੀ ਆ, 6 ਝਰੀ ਕਰਾਇਆ ਹੋਇਆ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ ਤੇ ਰੇਟ ਦਾ ਹਜੇ ਵੀ ਮੌਕੇ ਤੇ ਮਾਣ ਤਾਣ ਹੋ ਜੂ 1,65,000 ਦੇ ਵਿੱਚੋਂ। ਬਹੁਤ ਹੀ ਸਾਫ ਸੁਥਰਾ ਸੋਹਣਾ ਟਰੈਕਟਰ ਆ। ਬਾਕੀ ਤੁਸੀਂ ਤਸੱਲੀ ਕਰਕੇ ਬਈ ਟਰੈਕਟਰ ਖਰੀਦ ਸਕਦੇ ਹੋ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, 8427626877 ਬਾਈ ਦਾ ਨੰਬਰ ਆ। ਜੇ ਕਿਸੇ ਵੀ ਵੀਰ ਨੇ ਇਹ ਟਰੈਕਟਰ ਖਰੀਦਣਾ ਤਾਂ ਇੱਕ ਵਾਰ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਜੇ ਤੁਸੀਂ ਕੋਈ ਟਰੈਕਟਰ ਵਿੱਚ ਕਟਾਉਣਾ ਤਾਂ ਬਾਈ ਵਿੱਚ ਟਰੈਕਟਰ ਵੀ ਕੱਟ ਲੈਣਗੇ, ਬਾਈਆਂ ਦਾ ਵਪਾਰ ਦਾ ਕੰਮ ਆ। ਤੇ ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਾਉਣੀ ਆ ਤਾਂ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ।